ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਨਗਰ ਪੰਚਾਇਤ ਪਿੰਡ ਚੀਮਾ ਕਲਾਂ, ਸਮੂਹ ਸਾਰੇ ਨੌਜਵਾਨ ਵੀਰਾਂ ਦਾ, ਉਹ ਸਾਰੇ ਆਪਣੇ NRI ਵੀਰਾਂ ਦਾ ਸਹਿਯੋਗ ਦੇ ਨਾਲ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਵਿਆਹ ਪੁਰਬ ਦੇ ਮੁੱਖ ਰੱਖਦਿਆਂ ਹੋਇਆਂ ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਾਈਆਂ ਗਈਆਂ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੋ ਜੋ ਸਾਥ ਦਿੰਦੇ ਆ ਜੀ। ਸੋ ਆਪ ਜੀ ਦਾ ਵੀ ਬਹੁਤ ਧੰਨਵਾਦ ਹੈ ਜੇ ਤੁਸੀਂ ਆਪ ਦਾ ਕੀਮਤੀ ਸਮਾਂ ਛੱਡ ਕੇ ਸਾਡੇ ਕੋਲ ਪਹੁੰਚੇ ਆ ਜੀ। ਲਾਈਵ ਵਾਲਿਆਂ ਦਾ ਤੁਹਾਡਾ ਜੀ। ਪਿੰਡ ਆਪਣਾ ਚੀਮਾ ਕਲਾਂ ਜੀ, ਚੀਮਾ ਕਲਾਂ ਦਾ ਨਗਰ ਆ ਸਾਰਾ ਜੀ। ਮਹਾਰਾਜ ਦੀ ਕਿਰਪਾ ਨਾਲ ਸਾਰੇ ਇੱਕ ਇੱਕ ਹੋ ਕੇ ਸਾਰੇ ਜਣੇ ਆਪਣੇ ਚਲੋ ਸੇਵਾ ਕਰ ਰਹੇ ਆ ਜੀ।
ਪਰਮ ਸਤਿਕਾਰਯੋਗ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਅੱਜ ਬਹੁਤ ਹੀ ਭਾਗਾਂ ਭਰਿਆ ਸਮਾਂ ਹੈ ਜੋ ਕਿ ਸਾਡੇ ਆਪਣੇ ਪਿੰਡ ਅਤੇ ਇਲਾਕਾ ਨਿਵਾਸੀ ਇੱਥੇ ਸਾਰੀਆਂ ਸੰਗਤਾਂ ਵੱਲੋਂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਮਹਾਰਾਜ ਸ਼ੁਭ ਵਿਆਹ ਨੂੰ ਮੁੱਖ ਰੱਖਦੇ ਹੋਏ ਛਬੀਲ ਦੀ ਸੇਵਾ ਸਾਡੇ ਨਗਰ ਵੱਲੋਂ ਅਤੇ ਜਿੰਨੇ ਬਾਹਰ ਮੁਲਕਾਂ ਵਿੱਚ ਮੇਰੇ ਵੀਰ NRI ਬੈਠੇ, ਸਾਰਿਆਂ ਸਹਿਯੋਗ ਨਾਲ ਇਹ ਸੇਵਾ ਕੀਤੀ ਗਈ ਆ। ਦਾਸ ਵੱਲੋਂ ਅਤੇ ਨਗਰ ਪੰਚਾਇਤ ਵੱਲੋਂ ਸਭ ਦਾ ਧੰਨਵਾਦ ਹੈ। ਸਾਡੀ ਇਹ ਬੇਨਤੀ ਆ, ਜਿੰਨੇ ਵੀ ਸੱਜਣ ਮੇਰੇ ਵੀਰ ਭਰਾ ਬਜ਼ੁਰਗ ਬਾਹਰ ਬੈਠੇ ਹਨ, ਉਹਨਾਂ ਦੇ ਕੰਮਾਂ 'ਚ, ਕਾਰਾਂ 'ਚ, ਬੱਚਿਆਂ ਨੂੰ ਤੰਦਰੁਸਤੀ ਬਖਸ਼ਿਸ਼ ਕਰੇ। ਇਸੇ ਕਰਕੇ ਸਭ ਨੂੰ, ਸਭ ਇਲਾਕੇ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹ
ਚੱਲ ਵੀ ਸਭ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਡੇ ਸਾਰੇ ਨਗਰ ਵੱਲੋਂ, ਸਾਡੀ ਚੀਮਾ ਕ੍ਰਿਕਟ ਟੀਮ ਵੱਲੋਂ, ਕਲੱਬ ਵੱਲੋਂ, ਪੂਰੀ ਗ੍ਰਾਮ ਪੰਚਾਇਤ ਚੀਮਾ ਕਲਾਂ ਤੇ ਸਾਡੇ NRI ਵੀਰਾਂ ਵੱਲੋਂ ਬਾਬਾ ਜੀ ਦੇ ਵਿਆਹ ਦੀਆਂ ਮੁੱਖ ਮੁੱਖ ਸਾਰਿਆਂ ਨੂੰ ਵਧਾਈਆਂ ਜੀ। ਅਸੀਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲਾਈ ਆ ਤੇ ਆਉਂਦੇ ਸਾਲ ਵੀ ਇਸ ਤਰ੍ਹਾਂ ਹੀ ਲਾਉਂਦੇ ਰਵਾਂਗੇ ਛਬੀਲਾਂ ਜੀ, ਠੰਡੇ ਮਿੱਠੇ ਜਲ ਦੀਆਂ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।